ਅਗਸਤ ਮਹੀਨਾ ਚੱਲ ਰਿਹਾ ਤੇ ਅਗਸਤ ਦੇ ਮਹੀਨੇ ਦੇ ਵਿੱਚ ਤੁਸੀਂ ਆਪਣੇ ਘਰ ਦੀ ਬਗੀਚੀ ਦੇ ਵਿੱਚ ਜਾਂ ਘਰ ਦੇ ਵਿੱਚ ਜਿਹੜੀ ਤੁਸੀਂ ਸਰਦੀ ਰੁੱਤ ਦੀਆਂ ਸਬਜ਼ੀਆਂ ਲਾ ਸਕਦੇ ਹੋ, ਉਹਨਾਂ ਦੇ ਵਿੱਚੋਂ ਅੱਜ ਪੰਜ ਜਿਹੜੀਆਂ ਸਬਜ਼ੀਆਂ ਦੀ ਗੱਲ ਕਰਾਂਗੇ। ਸਭ ਤੋਂ ਪਹਿਲੀ ਹੈਗੀ ਆ ਪਾਲਕ। ਪਾਲਕ ਪੱਤਾ ਲਗਭਗ ਵੈਸੇ ਤਾਂ ਸਾਰਾ ਸਾਲ ਹੁੰਦੀ ਰਹਿੰਦੀ ਆ, ਪਰ ਤੁਸੀਂ ਆਹ ਦਿਨਾਂ ਦੇ ਵਿੱਚ ਲਾ ਕੇ ਜਦੋਂ ਆਪਣੇ ਦੀਵਾਲੀ ਦੇ ਦਿਨਾਂ ਤੱਕ ਪਾਲਕ ਥੋੜ੍ਹੀ ਤਿਆਰ ਮਿਲੂਗੀ। ਤੇ ਦੂਜੀ ਚੀਜ਼ ਹੈਗੀ ਆ ਧਨੀਆ। ਤੇ ਇਹ ਦੋਨੇ ਚੀਜ਼ਾਂ ਤੁਸੀਂ ਵੱਟਾਂ ਦੇ ਉੱਪਰ ਲਾਉਣ ਦੀ ਕੋਸ਼ਿਸ਼ ਕਰਨੀ ਆ ਤਾਂ ਜੋ ਜਿਹੜਾ ਇਹਨੂੰ ਪਾਣੀ ਦੀ ਮਾਰ ਨਾ ਹੋ ਸਕੇ। ਤੇ ਤੀਜਾ ਹੈਗਾ ਜਿਹੜਾ ਆਪਣਾ ਪਿਆਜ਼। ਜਦੋਂ ਆਪਣੇ ਸਾਗ ਬਣਦੇ ਨੇ ਘਰਾਂ ਦੇ ਵਿੱਚ, ਉਦੋਂ ਆਪਾਂ ਹਰਾ ਪਿਆਜ਼ ਕਾਫੀ ਯੂਜ਼ ਕਰਦੇ ਹਾਂ, ਤੇ ਜੇ ਆਪਾਂ ਹੁਣ ਇਹ ਪਿਆਜ਼ ਹੁਣ ਲਾਵਾਂਗੇ ਤਾਂ ਅੱਗੇ ਜਾ ਕੇ ਇਹ ਹਰਾ ਪਿਆਜ਼ ਆਪਣੇ ਸਾਗ ਲਈ ਵਰਤਿਆ ਜਾਊਗਾ। ਚੌਥੀ ਚੀਜ਼ ਹੈਗੀ ਆ ਤੋੜੀਆ। ਤੋੜੀਏ ਨੂੰ ਕਈ ਸਾਗ ਵੀ ਜਿਵੇਂ ਸਾਗ ਦੇ ਤੌਰ 'ਤੇ ਵਰਤਦੇ ਹਾਂ ਆਪਾਂ, ਉਹ ਵੀ ਆਹ ਦਿਨਾਂ ਦੇ ਵਿੱਚ ਲੱਗ ਸਕਦਾ ਅਗਸਤ ਦੇ ਲਾਸਟ ਵਾਲੇ ਹਫ਼ਤੇ ਦੇ ਵਿੱਚ। ਤੇ ਪੰਜਵੀਂ ਚੀਜ਼ ਜਿਹੜੀ ਹੈਗੀ ਆ ਆਪਣੀ, ਉਹ ਹੈਗੀ ਆ ਗੋਭੀ। ਗੋਭੀ ਤੁਸੀਂ ਹੁਣ ਵੀ ਲਾ ਸਕਦੇ ਹੋ ਤੇ ਇਹਦੇ ਵਿੱਚ ਪਹਿਲਾਂ ਵੀ ਲਾ ਸਕਦੇ ਸੀਗੇ। ਜਿਹੜੀ 15 ਅਗਸਤ ਤੋਂ ਪਹਿਲਾਂ ਗੋਭੀ ਲੱਗਦੀ ਸੀ, ਉਹ ਹੋਰ ਬੀਜ ਸੀਗੇ ਤੇ ਹੁਣ ਹੋਰ ਬੀਜ ਲੱਗਣੇ ਸ਼ੁਰੂ ਹੋ ਗਏ। ਇਹ ਪੰਜ ਦੀਆਂ ਪੰਜ ਜਿਹੜੀਆਂ ਆਈਟਮਾਂ ਨੇ, ਉਹ ਤੁਸੀਂ ਆਪਣੇ ਘਰ ਦੇ ਵਿੱਚ, ਆਪਣੇ ਖੇਤ ਦੇ ਵਿੱਚ ਲਾ ਕੇ ਤੁਸੀਂ ਵੇਚ ਵੀ ਸਕਦੇ ਹੋ ਤੇ ਆਪਣੇ ਘਰ ਦੇ ਖਾਣ ਲਈ ਵਰਤ ਸਕਦੇ ਹੋ।